ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਖਡੂਰ ਸਾਹਿਬ, ਸਰਦਾਰ ਦਿਲਬਾਗ ਸਿੰਘ ਉਹਨਾਂ ਦੇ ਅੱਜ ਘਰ ਆਪਾਂ ਦੋਸਤੋ ਵਿਜ਼ਿਟ ਕੀਤੀ ਆ। ਤਹਿਸੀਲ ਵੀ ਖਡੂਰ ਸਾਹਿਬ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਦਿਲਬਾਗ ਸਿੰਘ ਹੁਣਾਂ ਦੇ ਘਰੋਂ ਦੋਸਤੋ ਇੱਕ ਝੋਟੀ ਆਪਾਂ ਤੁਹਾਨੂੰ ਅੱਜ ਦਿਖਾਉਣੀ ਆ। ਮੋਰਾ ਬਰੀਡ ਦੀ ਇਹ ਝੋਟੀ ਆ। ਬਾਕੀ ਪੂਰੀ ਗੱਲਬਾਤ ਆਪਾਂ ਉਹਨਾਂ ਤੋਂ ਡਿਟੇਲ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਦੋਂ ਵੀ ਤੁਸੀਂ ਖਡੂਰ ਸਾਹਿਬ ਵਿਜ਼ਿਟ ਕਰੋਗੇ, ਠੀਕ ਆ ਜੀ, ਖਡੂਰ ਸਾਹਿਬ ਤੋਂ ਜੰਡਿਆਲੇ ਵਾਲੀ ਸੜਕ ਤੇ, ਠੀਕ ਆ ਜੀ, ਇਸੇ ਸੜਕ ਤੇ ਨਾਗੋਕੇ ਅੱਗੇ ਰਹਿ ਜਾਂਦਾ, ਇੱਥੋਂ 5-4 ਕਿਲੋਮੀਟਰ ਦੀ ਦੂਰੀ ਆ ਤੇ ਗ੍ਰੇਨ ਮਾਰਕੀਟ ਆ, ਠੀਕ ਆ ਜੀ, ਦਾਣਾ ਮੰਡੀ ਆ। ਦਾਣਾ ਮੰਡੀ ਦੇ ਵਿੱਚ ਹੀ ਵੀਰ ਦਿਲਬਾਗ ਸਿੰਘ ਉਹਨਾਂ ਦਾ ਘਰ ਹੈਗਾ, ਆੜਤ ਇਹਨਾਂ ਦੀ। ਸੋ ਬਾਕੀ ਪੂਰਾ ਜਿਹੜਾ ਵੇਰਵਾ ਤੁਸੀਂ ਦੇ ਕੇ ਵਿਜ਼ਿਟ ਕਰ ਸਕਦੇ ਜੇ। ਵੈਸੇ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚਾਲੂ ਕਰ ਦਿਆਂਗੇ, ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਮਾਲ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਘਰੇਲੂ ਘਰ ਆ, ਕੋਈ ਕਿਸੇ ਰਕਮ ਦੀ ਕੋਈ ਸੇਲ ਪਰਚੇਜ ਦੀ ਗੱਲਬਾਤ ਨਹੀਂ ਹੈਗੀ, ਠੀਕ ਹੈ ਜੀ, ਜਾਂ ਵਪਾਰ ਲੈਣ ਦਾ ਕੰਮ ਨਹੀਂਗਾ। ਮਾਲ ਵੀਰ ਹੋਣੀ ਤਕਰੀਬਨ ਕੋਈ 2-4 ਨਗ ਹੀ ਰੱਖਦੇ ਆ। ਤਕਰੀਬਨ ਪਹਿਲਾਂ ਵੀ ਪਿਛਲੇ ਸਾਲ ਵੀ ਇਹਨਾਂ ਨੇ ਇੱਕ ਝੋਟੀ ਸੇਲ ਕੀਤੀ ਸੀ, ਉਹਦੀ ਕੱਟੀ ਇਹਨਾਂ ਨੇ ਰੱਖ ਲਈ ਸੀ ਪਿਛਲੇ ਸੂਬੇ ਦੀ। ਤੇ ਆਹ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਪਲੂਣ ਪਹਿਲਾ ਸੂਆ ਇਹਨਾਂ ਨੇ ਹਰਿਆਣੇ ਤੋਂ ਲਿਆਂਦੀ ਸੀਗੀ, ਹਰਿਆਣੇ ਜੀਂਦ ਦੀ ਜੰਪਲ ਆ। ਬਾਕੀ ਪੂਰੀ ਡਿਟੇਲ 'ਚ ਚੱਲਾਂਗੇ ਆਪਾਂ। ਪਹਿਲੇ ਸੂਬੇ ਦੀ ਕੱਟੀ ਆਈ ਸੀਗੀ, ਉਹ ਕੱਟੀ ਇਹਨਾਂ ਨੇ ਸਾਂਭਣੀ ਬਿਲਕੁਲ ਸਾਂਭ ਲਈ। ਹੁਣ ਅੱਗੇ ਸੈਕੰਡ ਜਿਹੜਾ ਲੈਕਟੇਸ਼ਨ ਦੇ ਵਿੱਚ, ਦੂਜੇ ਸੂਬੇ ਦੇ ਵਿੱਚ ਇਹ ਝੋਟੀ ਸੇਲ ਕਰਦੇ ਪਏ ਆ। ਸੋ ਤਰੀਕ ਅੱਜ 18 ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ 4 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਗੱਭਣ ਝੋਟੀ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਰਦਾਰ ਦਿਲਬਾਗ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਭਾਜੀ ਕੈਮ ਸਿਹਤ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਆਪਣੀ ਸੁਣਾਓ ਜੀ।
ਬਹੁਤ ਵਧੀਆ ਭਾਜੀ।
ਬਹੁਤ ਕਿਰਪਾ, ਕਿਰਪਾ ਦਇਆ ਤੁਹਾਡੀ।
ਹਾਂ, ਚਲੋ ਸ਼ੁਕਰ ਹੈ ਮਾਲਕ ਦਾ ਜੀ।
ਹਾਂਜੀ ਹਾਂਜੀ।
ਤੇ ਭਾਜੀ ਆਪਾਂ ਬਿਲਕੁਲ ਗੁਰੂਆਂ ਪੀਰਾਂ ਦੀ ਧਰਤੀ ਤੇ, ਆਪਾਂ ਗੁਰੂਆਂ ਦੀ ਧਰਤੀ ਤੇ ਖੜੇ ਆ ਖਡੂਰ ਸਾਹਿਬ, ਤੇ ਸਿਰ ਝੁਕਦਾ ਜਦੋਂ ਇੱਥੇ ਚਲੋ ਦਰਸ਼ਨ ਮੇਲੇ ਹੁੰਦੇ ਆ, ਤੇ ਮਾਲਕ ਸੁੱਖ ਰੱਖੇ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ
ਇਸ ਧਰਤੀ ਦੇ, ਚਾਹੇ ਇਸ ਕਰਮ ਵਾਲੀ ਧਰਤੀ ਦੇ ਬਿਲਕੁਲ ਵਸਨੀਕ ਜੇ ਤੇ ਇਹ ਭਾਜੀ ਦਿਲਬਾਗ ਸਿੰਘ ਜੀ, ਨਾਲ ਦੀ ਨਾਲ ਹੀ ਤੁਹਾਡਾ ਜਿਹੜਾ ਆੜਤ ਦਾ ਕੰਮ ਆ, ਇਹ ਝੋਟੀ ਤੁਸੀਂ ਸੇਲ ਕਰਦੇ ਪਏ ਜੇ, ਅੱਜ ਦੂਜੇ ਸੂਬੇ ਦੇ ਵਿੱਚ ਝੋਟੀ ਆ, ਤੇ ਪੂਰਾ ਇਹਦਾ ਵੇਰਵਾ ਆਪਣੇ ਵੀਰਾਂ ਦੇ ਨਾਲ ਸਾਂਝੀ ਜਾਣਕਾਰੀ ਕਰਦੀ ਆ ਵੀ ਇਹ ਝੋਟੀ ਦੂਜਾ ਸੂਆ ਤੁਹਾਡੇ ਕੋਲ ਸੂਣ ਵਾਲੀ ਆ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ।
ਜੇਕਰ ਇਹਦੀ ਬੈਕਗ੍ਰਾਉਂਡ ਆਪਾਂ ਦੇਖੀਏ ਝੋਟੀ ਤੇ ਤੁਸੀਂ ਦੱਸਿਆ ਵੀ ਹਰਿਆਣੇ ਜੀਂਦ ਦੀ ਜੰਪਲ ਆ, ਤੇ ਇਹ ਆਪਾਂ ਮਤਲਬ ਪਲੂਣ ਪਹਿਲੇ ਸੂਬੇ ਲਿਆਂਦੀ ਸੀਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਦੋਂਦੀ ਲਿਆਂਦੀ ਸੀ।
ਠੀਕ ਹੈ ਜੀ, ਦੋ ਦੰਦ।
ਹਾਂਜੀ ਹਾਂਜੀ।
ਹੁਣ ਵੀ ਤਕਰੀਬਨ ਕੋਈ ਚੌਗੀ ਹੋ ਗਈ ਜਾਂ ਛਿੱਗੀ ਹੋ ਗਈ ਹੈ ਜੀ?
ਮੈਨੂੰ ਲੱਗਦਾ ਚੌਗੀ ਹੋਊਗੀ।
ਚੌਗੀ ਆ।
ਹਾਂਜੀ ਹਾਂਜੀ।
ਬਾਕੀ ਕੱਦ ਢਾਂਚੇ ਦੀ ਵੱਡੀ ਆ ਝੋਟੀ ਬਿਲਕੁਲ।
ਵੱਡੀ, ਬਿਲਕੁਲ ਬਿਲਕੁਲ ਵੱਡੀ ਜੀ।
ਤੇ ਇਹ ਦੋਸਤੋ ਹਰਿਆਣੇ ਦੀ ਬਿਲਕੁਲ ਜੰਪਲ ਆ, ਜੀਂਦ ਦੀ ਝੋਟੀ ਆ, ਉਧਰ ਦੀ ਝੋਟੀ ਆ। ਬਾਕੀ ਆਪਣੇ ਬੜੇ ਭੈਣ ਭਰਾ ਕੋਈ ਚੰਗੀ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਇਹਦੀ ਕੱਟੀ ਵੀ ਆਈ ਹੈ ਪਿਛਲੇ ਸੂਬੇ ਦੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆਂਗੇ ਐਂਡ ਦੇ ਵਿੱਚ। ਤੇ ਵੀਰ ਇਹਦੀ ਜੇਕਰ ਆਪਾਂ ਮਿਲਕਿੰਗ ਦੇ ਦੁੱਧ ਦੀ ਗੱਲ ਕਰੀਏ, ਦੁੱਧ ਇਹਨੇ ਪਹਿਲੇ ਸੂਬੇ ਪਲੂਣ ਨੇ ਕਿੰਨਾ ਕੁ ਚਵਾਇਆ?
ਇਹ ਸਰ ਜਿਹੜੀ ਗੱਲ ਆ ਵੀ ਮੈਂ ਘਰ ਹੀ ਰੱਖੀ ਸੀ, ਤੇ ਇਹ 14 ਕਿਲੋ ਦੀ ਗਰੰਟੀ ਤੇ ਲਿਆਂਦੀ ਸੀ, ਪਰ ਮੈਂ 14 ਦੀ ਗਰੰਟੀ ਨਹੀਂ ਦੇਣੀ, ਮੈਂ 13 ਕਿਲੋ ਦੁੱਧ ਚੋਇਆ ਜੋ ਇਹਦੇ ਥੱਲੇ।
ਹਾਂਜੀ, ਠੀਕ ਆ ਜੀ। ਹੂੰ, ਠੀਕ ਆ ਜੀ।
ਕਿਉਂ ਮੇਰਾ ਕੋਈ ਵਪਾਰ ਦਾ ਕੰਮ ਨਹੀਂ ਆ, ਘਰੇਲੂ ਮੈਂ ਡੰਗਰ ਰੱਖੇ ਆ ਤੇ ਸ਼ੌਂਕ ਨਾਲ ਮੈਂ ਡੰਗਰ ਰੱਖਦਾ।
ਜੀ।
ਤੇ ਬਾਕੀ ਇਹ ਆ ਵੀ ਮੇਰੀ ਆੜਤ ਆ ਤੁਹਾਨੂੰ ਪਤਾ, ਤੇ ਦੁੱਧ ਪਾਉਣ ਦਾ ਮੇਰਾ ਕੰਮ ਨਹੀਂ, ਮੈਨੂੰ ਸ਼ੌਂਕ ਆ ਵੀ ਚੰਗੀ ਬਰੀਡ ਦੇ ਡੰਗਰ ਰੱਖਣੇ।
ਆ ਬਿਲਕੁਲ ਜੀ। ਰੱਖਣੇ, ਬਿਲਕੁਲ।
ਤੇ ਹੁਣ ਵੇਚਣ ਦਾ ਕਾਰਨ ਤੁਹਾਨੂੰ ਇਹ ਆ ਕਿ ਮੇਰੀਆਂ ਜਿਹੜੀਆਂ ਦੋ ਡੰਗਰ ਪਹਿਲਾਂ ਸੂਏ ਆ ਤੇ ਇਹਦੀ ਜਿਹੜੀ ਕੱਟੀ ਪਿਛਲੇ ਸਾਲ ਉਹ ਮੈਂ ਰੱਖ ਲਈ ਆ।
ਹਾਂਜੀ।
ਤੇ ਗਾਂਹ ਮੈਂ ਤਾਂ ਕਹਿਣਾ ਕਿ ਇਸ ਕਰਕੇ ਮੈਂ ਸੇਲ ਕਰਨਾ ਕਿ ਮੇਰੇ ਕੋਲ ਜਗ੍ਹਾ ਵੀ ਨਹੀਂ ਹੈਗੀ ਤੇ ਬਾਕੀ ਮੇਰੇ ਕੋਲ ਦੁੱਧ ਹੈਗਾ ਪਹਿਲਾਂ।
ਹੂੰ, ਠੀਕ ਹੈ।
ਹਾਂਜੀ।
ਸੋ ਰੀਜਨ ਜਿਹੜਾ ਦੋਸਤੋ ਇਹੋ ਹੀ ਆ ਵੀ ਇੱਕ ਥੋੜੇ ਪਸ਼ੂ ਸਾਂਭਣੇ ਹੁੰਦੇ ਆ ਤੇ ਜਦੋਂ ਕੋਈ ਬੱਤਰ ਝੋਟੀ ਆ ਜੇ ਤੇ ਇਰਾਦਾ ਬਣ ਜੇ ਵੀ ਇਸ ਵਾਰ ਆਪਾਂ ਸੇਲ ਕਰ ਦੇਣੀ ਹੈ। ਤੇ ਇਹ ਜਿਹੜੀ ਸੈਕੰਡ ਟਾਈਮਰ ਤੁਹਾਨੂੰ ਝੋਟੀ ਦਿਖਾ ਰਿਹਾ, ਵੇਖੋ ਮੇਰਾ ਵੀਰ, ਬਹੁਤ ਸੋਹਣੀ ਝੋਟੀ ਆ, ਖੜਨੀ ਖਲੋਣੀ ਦੀ ਬੜੀ ਕਮਾਲ ਆ ਤੇ ਠੰਡੀ ਮਿੱਠੀ ਆ, ਧੀਰੀ ਧੂਰੀ ਬਹੁਤ ਜ਼ਿਆਦੀ ਆ। ਬਾਕੀ ਸਿੰਗ ਸੁੰਗ ਦੀ ਗਲਾਈ, ਬਿਲਕੁਲ ਪਤਲਾ ਫੇਸ, ਚੌੜਾ ਮੱਥਾ ਤੇ ਕੱਦ ਬਹੁਤ ਤੁਸੀਂ ਇੱਕ ਨਾਰਮਲੀ ਇੱਕ ਅੰਦਾਜ਼ਾ ਲਾ ਲਓਗੇ, ਠੀਕ ਆ ਜੀ, ਕੱਦ ਕਾਠ ਪੂਰਾ ਝੋਟੀ ਦਾ। ਸੋ ਜਿੱਦਾਂ ਕਿ ਆਪਾਂ ਹਰਿਆਣੇ ਦੀਆਂ ਜਾਂ ਹਰਿਆਣੇ ਦੀ ਜੰਪਲ ਜਾਂ ਉਧਰ ਦੀਆਂ ਨਸਲਾਂ ਬਰੀਡਾਂ ਦੇਖਦੇ ਆ, ਹਾਈਟ ਲੈਂਥ ਤੋਂ ਤੁਸੀਂ ਇੱਕ ਨਾਰਮਲੀ ਅੰਦਾਜ਼ਾ ਲਾ ਸਕਦੇ ਜੇ। ਵੀ ਕਿਲੋਆਂ ਦੇ ਵਿੱਚ ਗੱਲ ਕਰੀਏ ਤੇ ਕੋਈ 13 ਕਿਲੋ ਵੀਰ ਦਿਲਬਾਗ ਸਿੰਘ ਹੁਣਾਂ ਦੱਸਿਆ ਵੀ 13 ਕਿਲੋ ਦੁੱਧ ਚੋਇਆ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਹਿਸਾਬ ਨਾਲ ਇਹ ਝੋਟੀ ਦਾ ਕੱਦ ਵਾ ਤੇ ਜੇ ਕਿਸੇ ਵਪਾਰੀ ਕੋ ਹੁੰਦਾ ਉਹਨੇ ਤੇ ਭਾਵੇਂ ਜਿੰਨਾ ਮਰਜ਼ੀ ਕਹਿ ਦੋ, ਪਰ ਮੈਂ ਇਹ ਕਹੂੰਗਾ ਵੀ 15 ਕਿਲੋ ਤੇ ਇਹਨੂੰ ਆਰਾਮ ਨਾਲ ਦੁੱਧ ਕੱਢਣਾ ਚਾਹੀਦਾ ਹਰਗੀ।
ਹਾਂ, ਹੂੰ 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 ਆਹ ਦੇਖੋ ਜੀ।
ਹਾਂਜੀ,
ਸੋ ਬਾਕੀ ਪੂਰੀ ਤਸੱਲੀ ਨਾਲ ਇੱਕ ਵਾਰੀ ਮਾਰੋ ਨਿਗਾਹ, ਠੀਕ ਆ ਜੀ। ਸੋ ਅਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ।
ਬਿਲਕੁਲ
ਤੇ ਹੁਣ ਵੀਰ ਜੇਕਰ ਆਪਾਂ ਆਈਡੀਆ ਚਾਹੇ ਵੈਸੇ ਹੈਗਾ ਹੀ ਆ ਵੀ ਹਫਤਾ ਖੰਡ ਹਜੇ ਲੈ ਜਾਊਗੀ।
ਬਿਲਕੁਲ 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 ਸਰ, ਇਹ ਬਿਲਕੁਲ ਹਫਤਾ ਇਹਨੇ ਲੈ ਜਾਣਾ ਆਰਾਮ ਨਾਲ।
ਹਾਂ, ਤੇ ਚੁਆਈ, ਹਾਂ ਠੀਕ ਆ ਜੀ।
ਹਾਂਜੀ, ਬਿਲਕੁਲ ਸਰ, ਫੁੱਲ ਗਰੰਟੀ।
ਬਾਕੀ ਚੋਣ ਚਵਾ ਦੀ ਬਿਲਕੁਲ ਮਿੱਠੀ ਰਹੀ ਹੈ ਜੀ ਤੇ ਲੰਬਾ ਸਮਾਂ ਮਿਲਦੀ ਰਹੀ ਹੈ ਮਤਲਬ।
ਮੈਂ ਕਿਹਾ ਵੀ ਇਹ ਮਤਲਬ ਕਿ 8 ਮਹੀਨੇ ਤੱਕ ਚੋਈ ਹੈ ਮੈਂ।
ਠੀਕ ਆ ਜੀ।
ਹਾਂਜੀ,
ਅੱਗੇ ਵੀਰ ਜਿਹੜੇ ਸੀਮਨ ਤੋਂ ਗੱਭਣ ਆ, ਕੋਈ ਨਾਰਮਲ ਸੀਮਨ ਤੋਂ ਗੱਭਣ ਆ, ਕੋਈ ਚੰਗਾ ਹੀ ਆਪਣਾ ਡਾਕਟਰ ਹੈਗਾ ਜਿਹੜਾ।
ਨਹੀਂ ਮੈਂ ਚੰਗੇ ਡਾਕਟਰ ਕੋਲ ਮਹਿੰਗਾ ਟੀਕਾ ਲਵਾਇਆ ਸੀ ਮੈਂ, ਜਿਹੜਾ ਮੈਨੂੰ ਨਾਂ ਦਾ ਨਹੀਂ ਪਤਾ, ਸਰਕਾਰੀ ਹਸਪਤਾਲੋਂ ਚੰਗਾ ਡਾਕਟਰ ਆਪਣਾ ਦੋਸਤ ਆ, ਉਹਨੂੰ ਮੈਂ ਕਿਹਾ ਵੀ ਇਹ ਬਰੀਡ ਵਧੀਆ ਵਾ, ਉੱਥੋਂ ਹਰਿਆਣੇ ਤੋਂ ਮੇਰੇ ਕੋਲ ਇਹ ਝੋਟੀ ਆਈ ਆ ਤੇ ਇਹਨੂੰ ਵਧੀਆ ਟੀਕਾ ਲਾਈ, ਤੇ ਉਹਨੇ ਵਧੀਆ ਹੀ ਟੀਕਾ ਲਾਇਆ।
ਹਾਂਜੀ। ਹੂੰ ਹੂੰ ਹਾਂਜੀ, ਬਿਲਕੁਲ ਜੀ। ਠੀਕ ਆ ਜੀ। ਲਓ ਵੀ ਠੀਕ ਆ ਜੀ। ਬਾਕੀ ਹਾਈਟ ਸਟਰਕਚਰ ਮੇਰਾ ਭਰਾ ਕੋਈ ਵੀ ਇੱਕ ਆਈਡੀਆ ਤੁਹਾਨੂੰ ਹੋ ਜਾਊਗਾ, ਇੱਥੇ ਆਇਓ, ਆਣ ਕੇ ਆਪਦਾ ਬਿਲਕੁਲ ਤਸੱਲੀ ਕਰਿਆ ਜੇ।
ਹਾਂਜੀ,
ਕਿਸੇ ਰਕਮ ਦੀ ਕੋਈ ਔਰ ਨਹੀਂ ਹੈਗੀ ਕਿ ਨਾ ਕੋਈ ਪਿੱਛੇ ਭਰਦੀ, ਕਿਉਂਕਿ ਗੱਭਣ ਝੋਟੀ ਦਿਖਾ ਰਹੇ ਆਪਾਂ ਤੇ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਰ ਨਾ ਹੋਵੇ।
ਬਿਲਕੁਲ ਫੁੱਲ ਗਰੰਟੀ ਸਰ, ਫੁੱਲ।
ਆ ਤੇ ਨਾ ਹੀ ਕਿਸੇ ਪਿੱਛੇ ਭਾਰ ਦੀ ਮੁਸ਼ਕਲ ਹੋਊਗੀ ਤੇ ਨਾ ਹੀ ਕੋਈ ਤਿੱਪਣ ਦੇ ਵਿੱਚ ਮੁਸ਼ਕਲ ਹੋਊਗੀ।
ਬਿਲਕੁਲ ਬਿਲਕੁਲ।
ਥੋੜਾ ਜਸ਼ਨ ਲਾਗਿਓ ਆਣ ਕੇ ਮੇਰਾ ਵੀਰ ਦਿਖਾ ਇੱਧਰ, ਵੇਨਸ ਵੂਨਸ ਪਿੰਡੇ ਦੇ ਉੱਪਰ ਦਿਖਾ ਦੇ ਇੱਕ ਵਾਰੀ ਤਸੱਲੀ ਦੇ ਨਾਲ। ਇਧਰੋਂ ਬਹਿਣੀ ਵਾਲੇ ਪਾਸਿਓਂ ਥਣ ਵੀ ਦਿਖਾ ਦੇ, ਕਿਉਂਕਿ ਝੋਟੀ ਖੋਲੀ ਖਾਲੀ ਬੜੀ ਘੱਟ ਆ ਘਰੋਂ, ਠੀਕ ਆ ਜੀ। ਉਹਦੇ ਕਰਕੇ ਕਿਤੇ ਨਾ ਕਿਤੇ ਉੱਪਰੇ ਬੰਦੇ ਤੋਂ ਮਾੜਾ ਮੋਟਾ ਪਸ਼ੂ ਡਰ ਡੁੱਕਰ ਵੀ ਰੱਖਦਾ। ਬਾਕੀ ਲੇਵੇ ਅਡਰ ਦੀ ਕੁਆਲਿਟੀ ਸੋਹਣੀ ਆ, ਥਣ ਤੁਹਾਨੂੰ ਬਹੁਤ ਸਵਾਦੀ ਆ, ਮਤਲਬ ਪੂਰਾ ਲੇਵਾ ਚੰਗਾ ਭਰੂਗੀ, ਹਜੇ 6-7 ਦਿਨ ਲੈਂਦੀ ਆ। ਥੋੜਾ ਹੋਰ ਆਪਾਂ ਹਾਂ ਆ ਦਿਖਾਉਣੇ ਆ ਤੁਹਾਨੂੰ, ਆ ਵੇਖੋ,
ਪੂਰਾ ਵੱਡਾ ਆਰਡਰ ਬਣੂਗਾ ਜੀ। ਬਿਲਕੁਲ ਬਿਲਕੁਲ, ਵੱਡੇ ਅਡਰ ਦੀ ਝੋਟੀ ਹੈ, ਸਾਫ ਸੁਥਰਾ ਅਡਰ, ਪਛਾਣ ਨੂੰ ਅਡਰ ਕੱਢਦੀ ਹੈ ਪੂਰਾ ਐਨ ਗੋਲ।
ਆ ਦੇਖੋ ਜੀ, ਆ ਦੇਖੋ। ਹਾਂ, ਸੋ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਹਜੇ ਖੁੱਲੂਗੀ ਥੱਲਿਓਂ ਕਾਫੀ ਹੋਰ।
ਹਾਂ ਹਾਂ ਹਾਂਜੀ, ਬਿਲਕੁਲ ਬਿਲਕੁਲ।
ਹਾਂ
ਇਹਦੇ ਦੀ ਤਿਆਰੀ ਆ ਝੋਟੀ ਦੀ ਹੋਣ ਡਈ,
ਬਹੁਤ ਵਧੀਆ, ਬਹੁਤ ਵਧੀਆ।
ਅਜੇ ਸ਼ੁਰੂ ਆ ਗਾ।
ਥੋੜਾ ਲਾਗਿਓਂ ਵਿਖਾ ਦਿਓ। ਹਾਂ, ਸ਼ੁਰੂਆਤ ਆ ਤੇ ਬਾਕੀ ਆ ਵੇਖੋ, ਹਾਂ ਚੰਗੀ ਆ ਝੋਟੀ।
ਹਾਂ ਹੂੰ
ਆਹ ਦੇਖੋ, ਠੀਕ ਆ ਜੀ।
ਹਾਂਜੀ।
ਸੋ ਸੋਹਣਾ ਢਾਂਚਾ, ਬਾਕੀ ਲੇਵਾ ਹੋਰ ਵੀ ਭਰੂਗੀ 5, 6, 7 ਦਿਨਾਂ ਦੇ ਵਿੱਚ।
ਹਾਂਜੀ, ਹਾਂਜੀ।
ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਤਸੱਲੀ ਦੇ ਨਾਲ ਦਿਖਾਵਾਂਗੇ ਵੀ, ਠੀਕ ਆ ਜੀ। ਤੇ ਕੱਦ ਢਾਂਚਾ ਐਕਸਟਰਾ ਆਰਡੀਨਰੀ ਆ, ਪੂਰੀ ਵੱਡੀ ਝੋਟੀ ਆ, ਠੀਕ ਆ ਜੀ। ਸੋ ਮੂੰਹ ਮੱਥੇ ਦੀ ਚੰਗੀ ਆ, ਕਿਸੇ ਵੀ ਰਕਮ ਦਾ ਕੋਈ ਮਾਰਨ ਮੂਰਨ ਵਾਲੀ ਨਹੀਂ ਗੀ, ਠੀਕ ਆ ਜੀ। ਕੋਈ ਡਰਦੀ ਡੁੱਕਰਦੀ ਹੋਵੇ, ਉਹ ਗੱਲ ਥੋੜੀ ਬਹੁਤੀ ਵੱਖਰੀ ਆ। ਥੋੜਾ ਜਿਹਾ ਇਹਨੂੰ ਭਾਜੀ ਖੋਲ ਕੇ ਮਾੜਾ ਦੋ ਕੁ ਗੇੜੇ ਕਢਾ ਦਈਏ ਆਪਾਂ, ਤੋਰ ਕੇ ਦਿਖਾ ਦਈਏ।
ਲਿਆ।
ਸੋ ਇੱਕ ਤੁਸੀਂ ਥੋੜਾ ਜਿਹਾ ਧਲਿਆਰਾ ਧੁਲਿਆਰਾ ਘੱਟ ਪਾਇਆ ਹੁੰਦਾ ਪਸ਼ੂ ਨੂੰ, ਮੋਹਰੀ ਮਾਰੀ ਘੱਟ ਪਾਈ ਹੁੰਦੀ ਆ ਤੇ ਥੋੜਾ ਜਿਹਾ ਪਸ਼ੂ ਕਿਤੇ ਨਾ ਕਿਤੇ, ਪਰ ਉਸ ਤਰ੍ਹਾਂ ਕੋਈ ਗੱਲਬਾਤ ਨਹੀਂ ਕਿ ਕੋਈ ਠੰਡੀ ਮਿੱਠੀ ਵਾਲੇ ਪਾਸਿਓਂ ਇਹ ਨਹੀਂ ਹੈਗਾ ਗਾ ਵੀ ਕੋਈ ਗਰਮ ਸ਼ਰਦ ਆ।
ਖਿਲਾਰ ਦੇ ਅਗਰ ਖਿਲਾਰ ਦੇ।
ਤੇ ਆਹ ਚੈੱਕ ਕਰੋ ਤੁਸੀਂ। ਆਹ ਦੇਖੋ,
ਅਸੀਂ ਸਾਰੇ ਨਵੇਂ ਆ। ਇਹਦੇ ਵਾਸਤੇ ਸਾਰੇ ਨਵੇਂ।
ਆਹ ਦੇਖੋ ਜੀ।
ਹਾਂਜੀ।
ਸੋ ਦੋਸਤੋ, ਢਾਂਚਾ ਢੂੰਚੇ ਵਾਲੇ ਪਾਸਿਓਂ ਠੀਕ ਆ ਜੀ, ਪੂਰੀ ਵੱਟ ਕੱਢ ਚੀਜ਼ ਆ। ਕਿਸੇ ਪਾਸਿਓਂ ਵੀ ਸੱਜਣ ਆਪਣਾ ਕੋਈ ਚੰਗੇ ਪਸ਼ੂ ਤੇ ਪੈਸੇ ਲਾਉਣਾ ਚਾਹੁੰਦਾ ਤਾਂ ਰੇਟ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਹੋਊਗਾ। ਇਹ ਨਹੀਂ ਹੋਊਗਾ ਵੀ ਨਸਲ ਬਰੀਡ ਉਧਰ ਦੀ ਆ, ਹਰਿਆਣੇ ਦੀ ਜੰਪਲ ਆ ਤੇ ਬਿਲਕੁਲ ਕੋਈ ਨਜਾਇਜ਼ ਦੀ ਕੀਮਤ ਮੰਗੀ ਜਾਊਗੀ, ਠੀਕ ਆ ਜੀ, ਉਹ ਗੱਲਬਾਤ ਨਹੀਂ ਹੋਊਗੀ। ਸੋ ਮੁੱਲ ਵੀ ਬਹੁਤ ਵਾਜਬ ਜਾਇਜ਼ ਹੋਊਗਾ। ਸੋ ਲੇਵੇ ਹਵਾਨੇ ਦੀ ਬਿਲਕੁਲ ਸਾਫ ਸੁਥਰੀ ਆ। ਆਹ ਦੇਖੋ ਜੀ, ਦੇਖੋ ਨਹੀਂ, ਆਹ ਦੇਖੋ, ਆਹ ਦੇਖੋ ਜੀ। ਹਾਂ, ਲੈ ਚਲੋ ਜੀ, ਠੀਕ ਆ। ਠੀਕ ਆ ਭਾਜੀ, ਇਹਦੀ ਡਿਮਾਂਡ, ਇਹਦਾ ਮੁੱਲ ਕੀ ਕਰਦੇ ਪਏ ਆ, ਦੇਣੀ ਕਿੰਨੇ ਦੀ ਆ, ਡਿਮਾਂਡ ਕੀ ਰਹੂਗੀ?
ਇਹ ਸੰਧੂ ਸਾਹਿਬ, ਗੱਲ ਇਸ ਤਰ੍ਹਾਂ ਆ ਕਿ ਤੁਹਾਡੇ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਮੇਰਾ ਵਪਾਰ ਦਾ ਕੰਮ ਨਹੀਂ ਆ, ਬਿਲਕੁਲ ਜੋ ਸੱਚਾਈ ਆ।
ਹਾਂਜੀ। ਹਾਂ ਹਾਂ
ਇਹ ਤੁਸੀਂ ਵੀ, ਤੁਹਾਡੇ ਨਾਲ ਕੋਈ ਭੈਣ ਭਰਾ ਕਨੈਕਟ ਕਰੂਗਾ ਤਾਂ ਤੁਸੀਂ ਦੱਸੋਗੇ।
ਹਾਂ, ਬਿਲਕੁਲ ਜੀ।
ਜੋ ਮੈਂ ਭਾਅ ਨਾਲ ਲਿਆਂਦੀ ਹੈ ਤੇ ਤੁਸੀਂ ਮੈਨੂੰ ਕਿਹਾ ਵੀ ਹੁਣ ਥੋੜਾ ਜਿਹਾ ਬਾਜ਼ਾਰ ਡਾਊਨ ਆ, ਮੰਗਣ ਨੂੰ ਤੇ ਆਪਾਂ ਭਾਵੇਂ ਇਹਦਾ 1.5 ਲੱਖ ਮੰਗ ਲਈਦੇ।
ਹਾਂ, ਬਿਲਕੁਲ ਜੀ, ਬਿਲਕੁਲ, ਹਾਂ, ਬਿਲਕੁਲ ਜੀ, ਬਿਲਕੁਲ।
ਠੀਕ ਆ, ਤੇ ਆਪਾਂ ਮਤਲਬ ਕਿ ਇੱਕ 30 ਦਾ ਜਾਇਜ਼ ਆ, ਦੱਸੋ।
ਇੱਕ 30, ਇੱਕ 30, ਇੱਕ ਮੈਂ ਨਾ ਬਈ ਭਾਜੀ ਜਾਇਜ਼ ਸਭ ਕੁਝ ਹੀ ਆ।
ਹਾਂਜੀ।
ਵੱਡੀ ਝੋਟੀ ਆ, ਚਲੋ ਕੋਈ ਵੀ ਸੱਜਣ ਇੱਥੇ ਆਣ ਕੇ ਵੇਖੇ।
ਮਤਲਬ ਕਿ 15 16 ਕਿਲੋ ਦੁੱਧ ਵਾਲੀ ਦੂਜੇ ਸੂਏ ਝੋਟੀ, ਗਰੰਟੀ ਪੂਰੀ।
ਬਿਲਕੁਲ। ਬਿਲਕੁਲ।
ਇਹ ਤੁਸੀਂ ਦੱਸ ਦਿਓ ਵੀ ਇੱਕ 30 ਮੈਂ ਕੋਈ ਮਤਲਬ ਵੱਧ ਨਹੀਂ ਮੰਗਿਆ।
ਹਾਂ। ਨਹੀਂ, ਕੋਈ ਨਜਾਇਜ਼ ਨਹੀਂ ਗਾ।
ਤੇ ਪਰ ਇਹ
ਚਲੋ ਆਪਣੇ ਜਿਹੜੇ ਭਰਾ ਸੁਣਨ ਵਾਲੇ ਉਹਨਾਂ ਨੂੰ ਵੇਖ ਕੇ ਚੀਜ਼ ਦਾ ਇੱਕ ਆਈਡੀਆ ਹੋ ਹੀ ਗਿਆ। ਚਲੋ ਇੱਕ 30 ਬਿਲਕੁਲ ਨਜਾਇਜ਼ ਨਹੀਂਗਾ, ਭਾਵੇਂ ਕੋਈ 1.5 ਲੱਖ ਵੀ ਮੰਗਿਆ ਜਾਵੇ ਉਹ ਵੀ ਨਜਾਇਜ਼ ਨਹੀਂ ਕਿ ਜਿੱਡੀ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ।
ਪਰ ਮੈਂ ਇੱਕ ਇੱਕ ਤੁਹਾਡੇ ਚੈਨਲ ਦੇ ਥਰੂ ਇਹ ਗਰੰਟੀ ਦਿੰਦਾ ਜੋ ਕਿ ਜੇ ਮੇਰੀ ਕੋਈ ਝੋਟੀ 'ਚ ਨੁਕਸ ਹੋਵੇ, ਮੇਰਾ ਤੇ ਵਪਾਰ ਦਾ ਕੰਮ ਨਹੀਂ, ਮੇਰਾ ਤੇ ਆੜ੍ਹਤ ਦਾ ਕੰਮ ਆ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਤੇ ਜਿਨ੍ਹਾਂ ਜਿਨ੍ਹਾਂ ਵੀਡੀਓ ਵੇਖਣੀ ਸਾਰਿਆਂ ਨੂੰ ਪਤਾ।
ਬਿਲਕੁਲ।
ਮੈਂ ਮੇਰੇ ਕਿੱਲੇ ਦੇ ਝੋਟੀ ਬਾਂਝੇ, ਮੈਂ ਉਹਨੂੰ ਕਿਰਾਇਆ ਵੀ ਦਊਂਗਾ ਕੋਲੋਂ।
ਹਾਂ। ਹੂੰ।
ਇਹ ਔਨ ਰਿਕਾਰਡ ਮੈਂ ਦੱਸਣ ਡਿਆ।
ਬਿਲਕੁਲ।
ਸਿਰਫ ਤੁਹਾਨੂੰ ਮੈਂ ਦੱਸਿਆ ਵੀ ਮੇਰੇ ਕੋ ਮੱਝਾਂ ਸੂਈਆਂ ਵਾ, ਘਰ ਵਾਸਤੇ ਮੈਂ ਰੱਖੀਆਂ ਵਾ ਤੇ ਮੈਂ ਕੀ ਕਰੂੰਗਾ ਰੱਖ ਕੇ।
ਸੂਈਆਂ, ਬਿਲਕੁਲ। ਹਾਂ। ਸਹੀ ਹੈ ਜੀ। ਬਿਲਕੁਲ।
ਤੇ ਇਸ ਕਰਕੇ ਮੈਂ ਮਤਲਬ ਕਿ ਸੇਲ ਕਰਨੀ ਆ।
ਲਓ ਵੀ 1,30,000 ਦੀ ਅੱਜ।
ਇੱਕ 30 ਮਾਣ ਤਾਣ ਕਰਾਂਗੇ ਬਿਲਕੁਲ।
ਠੀਕ ਹੈ ਜੀ। ਠੀਕ ਆ ਜੀ।
ਤੇ ਪਰ ਇਹ ਆ ਵੀ ਇਹ ਝੋਟੀ 'ਚ ਨੁਕਸ ਹੋਵੇ ਤੇ ਮੈਂ ਦੇਣਦਾਰ।
ਠੀਕ ਆ ਜੀ।
ਹਾਂਜੀ।
ਲਓ ਵੀ ਬਹੁਤ ਰੀਜ਼ਨੇਬਲ ਜਿਹੜਾ ਦੋਸਤੋ ਪ੍ਰਾਈਸ ਆ, ਜਾਇਜ਼ ਮੁੱਲ ਆ। ਡਿਮਾਂਡ ਕਰਾਉਣ ਨੂੰ ਪਹਿਲਾਂ ਵੀ ਭਾਜੀ ਨੇ ਦੱਸਤਾ ਵੀ ਕੋਈ 1.5 ਕਰਾ ਲੇ, 1.45 40 ਕੁਛ ਵੀ ਆ, ਜਿੱਥੇ ਦੇ ਦਾਂਗੇ 1.30 ਦੀ ਆ। 1.30 ਦੇ ਵਿੱਚੋਂ ਫਿਰ ਵੀ ਭੈਣ ਭਰਾ ਜਿਹੜਾ ਆਪਾਂ ਗਾਹਕ ਆਨੇ ਰੱਬ ਦਾ ਰੂਪ ਆ ਜੀ।
ਬਿਲਕੁਲ ਭਾਜੀ, ਤੁਸੀਂ ਕਿਹਾ ਵੀ ਮਾਣ ਤਾਣ ਕਰਿਓ ਵੀ ਅਸੀਂ ਵੀਡੀਓ ਬਣਾਉਣੇ ਆ ਤੇ ਪਹਿਲੀ ਵਾਰ ਤੁਸੀਂ ਸਾਡੇ ਘਰ ਆਏ ਜੋ।
ਹਾਂ ਹਾਂ। ਬਿਲਕੁਲ।
ਬਿਲਕੁਲ।
ਠੀਕ ਆ।
ਜੇ ਤੁਹਾਡਾ ਕੋਈ ਫੋਨ ਕਰਾ ਦੇ ਤੇ ਕਰਾਂਗੇ ਮਾਣ ਤਾਣ।
ਠੀਕ ਹੈ ਭਾਜੀ।
ਹਾਂਜੀ ਹਾਂਜੀ।
ਲਓ ਵੀ ਹੋਰ ਮਾਣ ਤਾਨ ਹੋ ਜਾਊਗਾ ਭਾਜੀ ਦਾ ਵੀ, ਰਾਜ ਸੰਧੂ ਦਾ ਫੋਨ ਕੋਈ ਕਰਾ ਦੇ, ਹੋਰ ਮਾਨਤਨ ਹੋਊ।
ਹਾਂ, ਬਿਲਕੁਲ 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 ਸਤਿਕਾਰਯੋਗ ਜੋ।
ਬਾਕੀ ਝੋਟੀ ਇੱਥੇ ਆਣ ਕੇ ਮੇਰਾ ਵੀਰ ਵੇਖਿਆ ਤੇ ਜਿੰਨਾ ਚਿਰ ਕੋਈ ਵੀ ਪਸ਼ੂ ਆਪਾਂ ਆਣ ਕੇ ਨਹੀਂ ਵੇਖਦੇਗੇ ਮੌਕੇ ਤੇ, ਓਨਾ ਚਿਰ ਹੋ ਸਕਦਾ ਵੀ ਕਿਸੇ ਭਰਾ ਨੂੰ ਸਮਝ ਨਾ ਆਵੇ।
ਹੂੰ।
ਆਨਲਾਈਨ ਵੀ ਸੌਦਾ ਤੁਸੀਂ ਕਰਦੇ ਜਾਂ ਆਨਲਾਈਨ ਵੀ ਸੌਦਾ ਕਰੋ ਜੀ ਸਦਕੇ, ਠੀਕ ਹੈ ਜੀ।
ਬਿਲਕੁਲ।
ਤੇ ਵੱਡੀ ਝੋਟੀ ਜਿਹੜੀ ਅੱਜ ਤੁਹਾਨੂੰ ਦਿਖਾਤੀ ਆ।
ਇਹ ਇੱਕ ਇੱਕ ਤੁਹਾਡੀ ਗੱਲ ਰੋਕਦੀ ਸਰ।
ਹਾਂਜੀ।
ਮੇਰਾ ਆੜ੍ਹਤ ਦਾ ਕੰਮ ਆ ਤੇ ਕੋਈ ਫਾਲਤੂ ਟਾਈਮ ਪਾਸ ਕਰਨ ਵਾਲਾ ਨਾ ਬਿਲਕੁਲ ਆਵੇ।
ਹਾਂਜੀ। ਹਾਂ।
ਜਦੋਂ ਮੈਂ ਤੁਹਾਨੂੰ ਕਹਿਤਾ ਕਿ ਮੇਰੀ ਗਰੰਟੀ ਆ ਤੇ ਮੇਰਾ ਮਤਲਬ ਕਿ ਐਵੇਂ ਟਾਈਮ ਖਰਾਬ ਕਰੀ ਜਾਵੇ 2-2 ਘੰਟੇ ਵੀ ਕਿੰਨੇ ਦੀ ਦੇਣੀ, ਕਿੰਨੇ ਦੀ ਕਰਨੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ।
ਝੋਟੀ ਦੀ ਗਰੰਟੀ ਹੋਊਗੀ, ਦੁੱਧ ਦੀ ਗਰੰਟੀ ਹੋਊਗੀ, ਉਹ ਥਣਾਂ ਦੀ ਗਰੰਟੀ ਹੋਊਗੀ, ਅਡਰ ਦੀ ਗਰੰਟੀ ਹੋਊਗੀ ਤੇ ਦੂਜੇ ਸੂਏ ਦੀ ਗਰੰਟੀ ਹੋਊਗੀ।
ਠੀਕ ਆ ਜੀ। ਠੀਕ ਆ ਜੀ।
ਤੇ ਐਵੇਂ 2-2 ਘੰਟੇ ਐਵੇਂ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਫੋਨ ਅਟੈਂਡ ਨਹੀਂ ਜੋ ਹੋਣਾ, ਕਿਉਂ ਮੇਰਾ ਤੁਹਾਨੂੰ ਵੇਖਿਆ ਹੀ ਆ ਵੀ ਆੜ੍ਹਤ ਦਾ ਕੰਮ ਆ ਮੈਂ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਜਿਹੜੀ ਦੋਸਤੋ ਜ਼ਰੂਰੀ ਬੇਨਤੀ ਆ, ਕੰਮਕਾਜ ਵਾਲੇ ਤੁਸੀਂ ਵੀ ਸਾਰੇ ਵੀਰ ਭਰਾ ਆਪਣੇ ਵੱਡੇ ਛੋਟੇ ਸਾਰੇ ਹੋ, ਇਧਰੋਂ ਵੀ ਜਿਹੜਾ ਆੜ੍ਹਤ ਦਾ ਕੰਮ ਆ, ਠੀਕ ਆ ਜੀ ਭਾਜੀ ਹੁਣ ਦਾ, ਤੇ ਟਾਈਮ ਦੀ ਥੋੜੀ ਸ਼ਾਰਟੇਜ ਆ।
ਹਾਂ ਹਾਂ, ਆ ਮੇਰੇ ਕੋਲ ਟਾਈਮ ਨਹੀਂ ਆ ਐਵੇਂ। ਹਾਂ
ਮੇਰਾ ਵੀਰ ਜਿਹਨੇ ਖਰੀਦਣੀ ਆ, ਜਿਹਨੇ ਸਾਈ ਬਿਨਾਂ ਖਾਤੇ 'ਚ ਪਾਉਣਾ ਜਾਂ ਜਿਹਨੇ ਵਿਜ਼ਿਟ ਕਰਨੀ ਇੱਥੇ ਆ ਹੀ ਜਾਣਾ, ਉਹ ਖਾਸ ਤੌਰ ਤੇ ਬਿਲਕੁਲ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਫੋਨ ਲਾਇਓ।
ਹਾਂਜੀ।
ਤੇ ਵੱਡੀ ਝੋਟੀ ਬਹੁਤ ਖੂਬਸੂਰਤ, ਸੋਹਣੀ ਲੈਂਥ ਹਾਈਟ, ਉਮੀਦ ਕਰਦੇ ਆ ਝੋਟੀ ਪਸੰਦ ਆ ਜੂਗੀ ਮੇਰੇ ਸਾਰੇ ਭਰਾਵਾਂ ਨੂੰ ਜਿਹਨੇ ਖਰੀਦਦਾਰ ਨੇ ਖਰੀਦਣੀ ਆ। ਤੇ ਪੈਸੇ ਲਾਓਗੇ ਚੰਗੀ ਥਾਂ ਲਾਓਗੇ, ਠੀਕ ਆ ਜੀ। ਕੋਈ ਪਿੰਡ ਅੱਧਾ ਪਿੰਡ ਆਣ ਕੇ ਪੁੱਛੂਗਾ ਵੀ ਝੋਟੀ ਆਈ ਏ ਕਿਸੇ ਫਲਾਣੇ ਵੀਰ ਦੇ ਕੋਲ। ਬਹੁਤ ਪਿਆਰੀ ਕੱਟੀ ਝੋਟੀ ਆ ਦੋਸਤੋ, ਜਾਇਜ਼ ਰੇਟ ਆ। ਤੇ ਇੱਕ ਸਰਦਾਰ ਦਿਲਬਾਗ ਸਿੰਘ ਜੀ ਜਿਹੜੇ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਇਹ ਮੇਰਾ ਨੰਬਰ ਜੀ 98799 73701,
ਹਾਂਜੀ। ਠੀਕ ਹੈ ਜੀ।
9878973701।
ਠੀਕ ਹੈ ਜੀ।
ਤੇ ਇਸ ਨੰਬਰ ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਓਕੇ ਭਾਜੀ। ਸਤਿ ਸ੍ਰੀ ਅਕਾਲ ਜੀ।
ਬਹੁਤ ਮਿਹਰਬਾਨੀ, Thank you sir, ਬਹੁਤ ਬਹੁਤ ਮਿਹਰਬਾਨੀ।
ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਵੀਡੀਓ ਵੇਖੀ ਆ, ਸ਼ੇਅਰ ਕੀਤੀ ਆ ਦੱਬ ਕੇ। ਮਿਹਰਬਾਨੀ, ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਦਾ ਬਿਲਕੁਲ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।